ਮੰਨ ਲਾ ਵੀ ਕੋਈ ਤੇਰਾ ਬੈਂਸ ਨਹੀਂ ਜਦੋਂ ਤੈਨੂੰ ਲੋੜ ਨਹੀਂ ਪੈਂਦੀ। ਥਾਣੇ ਦਾ ਐਡਾ ਗਿਆ, ਤੂੰ ਵਿਆਹ 'ਚ ਲੈ ਆਇਆ ਇਹਨੂੰ, ਜੇ ਇੱਕ ਚੱਲ ਗਈ ਤੇ ਮੂਹਰੇ 15 ਖੜੇ ਤੇ ਪਤਾ ਵੀ ਟੱਪ ਜੂ।
ਇਹ ਤਾਂ ਹੈ।
ਠੀਕ ਹੈ, ਕਹਿੰਦਾ ਮੇਰੇ ਕੋਲ ਵੀ ਅਸਲਾ ਹੈ। ਉਹਨੇ ਪਿਸਤੌਲ ਦਿਖਾਇਆ ਫਿਰ ਮਾਮੇ ਨੂੰ ਕੱਢ, ਕਹਿੰਦਾ ਆਹ ਸੀ ਮੇਰੇ ਕੋਲ। ਇਹ ਕਹਿੰਦਾ ਤੂੰ ਕਹਿੰਦਾ ਪੱਕੀ ਲੈ ਆਇਆ। ਮਾਮੇ ਨੇ ਉਹ ਦਿਨ ਹੱਦ, ਮਾਮਾ ਕਦੇ ਵਿਆਹ ਸ਼ਾਦੀ ਜਾਂ ਕਿਸੇ ਪ੍ਰੋਗਰਾਮ 'ਚ ਪੱਕੀ ਰਫਲ ਨਹੀਂ ਲੈ ਗਿਆ।
ਤੇ ਉਹ ਬਠਿੰਡੇ ਜਿਹੜੇ ਨੇ 315 ਬੋਰ ਹੀ ਲਈ ਸੀ, ਉਹ ਬਸ ਉਹ ਤਾਂ ਆਪਦੇ ਚਾਅ 'ਚ ਹੀ ਚਲਾਇਆ ਸੀ ਉਹਨਾਂ ਨੇ ਕਾਰਤੂਸ ਤਾਂ। ਉਹ ਭੈਣ ਨਾਲ ਟਾਵਰ 'ਚ ਵੱਜ ਕੇ ਮੁੜ ਗਿਆ ਸੀ ਉਹ ਕਾਰਤੂਸ। ਉਹ ਕਰਵਾ ਚੌਥ ਸੀਗਾ ਤੇ ਉਹ ਤਾਂ ਕੋਠੇ ਤੇ ਮਨਾਈ ਜਾਂਦੀਆਂ ਸੀ।
ਚੱਕ ਦੇ।
ਦਿਖਾਤਾ ਚੰਦ।
ਸਿਰ ਵਿੱਚ ਦੀ ਲੰਘ ਗਿਆ।
ਉਹ ਜਿਹੜੀ ਮੌੜ ਬਣੀ ਸੀ, ਉਹ ਆਰਕੈਸਟਰਾ, ਉਹ ਵੀ ਉਹ ਪਹਿਲਾਂ ਤਾਂ ਉਹਨੇ ਤਾਂ ਚਲਾਈ ਤੇ ਉਹ ਦੋ ਪੈਂਦੇ ਸੀ ਉਹ ਚ, ਉਹਦਾ ਬੈਲੈਂਸ ਨਹੀਂ ਹੋਇਆ ਉਹਦਾ ਤੇ ਦੂਜੀ ਐਂ ਡਿੱਗ ਪਈ ਮੋਢੇ ਤੇ, ਦੂਜਾ ਇੱਥੋਂ ਚੱਲਿਆ, ਉਹ ਜਿਹੜੀ ਆਰਕੈਸਟਰਾ ਲੰਘੀ।
ਮੋਜੀ ਬਾਈ, ਤਾਂ ਆਪਾਂ ਖਿਆਲ ਨਹੀਂ ਕਰਦੇ।
ਜਦੋਂ ਉਹ ਝਟਕਾ ਮਾਰਿਆ ਉਹਨੇ, ਐਂ ਵੱਜੀ, ਦੂਜਾ ਇੱਥੋਂ ਨੱਪਿਆ ਗਿਆ ਉਹਦੇ।
ਬੰਦਾ ਅਸਲਾ ਚਲਾਉਂਦਾ ਨਾ, ਮੰਨ ਲਾ ਹਰੇਕ ਚੀਜ਼ ਦਾ ਰੌਂਦ ਫਸਦਾ ਇੱਕ ਅੱਧਾ। 300 ਮੰਨ ਲਾ 12 ਬੋਰ ਹੈ, ਮੰਨ ਲਾ।
ਆਪਣੇ ਕਿਹੜਾ ਸਾਫ਼ ਕਰਦੇ ਆ, ਕਦੇ ਚਲਾਉਣੇ ਉਦੋਂ ਨੂੰ ਫਸ ਜਾਂਦਾ ਉਹ।
ਅੱਛਾ, ਕੀ ਕਰਦਾ ਨਾ ਕਰਦਾ, ਮੰਨ ਲਾ ਇੱਕ ਤਾਂ ਚੱਲ ਗਿਆ, ਦੂਜਾ ਚੱਲਿਆ ਨਹੀਂ, ਜਦੋਂ ਦੋ ਤਿੰਨ ਵਾਰੀ ਘੋੜਾ ਦੱਬਿਆ, ਫਿਰ ਉਹ ਦਾਰੂ ਪੀਤੀ ਚ ਪਤਾ ਤਾਂ ਲੱਗਦਾ ਨਹੀਂ।
ਧੂੜ ਕਣ ਹੁੰਦੇ ਆ ਉਹ 'ਚ।
ਉਹ ਭਾਵੇਂ ਨਾਲ ਜਦੋਂ ਆਪਾਂ ਥੱਲੇ ਕਰਦੇ ਆ, ਕਈ ਵਾਰੀ ਉਹ ਥੱਲੇ ਕਰਦੇ ਘੋੜਾ ਚੱਲ ਵੀ ਸਕਦੀ ਉਹ।
ਉਹ ਚੱਲ ਚੱਲਦੀ ਆ, ਉਦੋਂ ਹੀ ਚੱਲਦੀ ਆ ਉਹ ਜ਼ਿਆਦਾਤਰ।
ਜਦੋਂ ਤਾਂ ਅਗਲਾ ਥੱਲੇ ਕਰਦਾ, ਘੋੜੇ ਦਾਬ ਆ ਜਾਂਦੀ ਹੈ। ਉਹ ਕੁਦਰਤੀ ਭੈਣ ਚੋਦ ਦੁਬਾਰੇ ਠੋਕਰ ਵੱਜ ਕੇ ਚੱਲ ਗਿਆ।
ਯਾਰ, ਉਹ ਐਂ ਆ ਵੀ ਅਸਲਾ ਆਪਣੇ ਪਿੰਡ 'ਚ।
ਹੁਣ ਤੈਨੂੰ ਮੈਂ ਦੱਸਦਾ ਗੱਲ ਯਾਰ, ਹੁਣ ਜਿਵੇਂ ਫੌਜ ਚ ਐਂ ਡਬਲ ਚਾਰ ਪਾਈਆਂ ਹੁੰਦੀਆਂ।
ਹਾਜਮਾ ਬਾਹਲਾ ਬਈ, ਆਪਣੇ ਅਸਲਾ ਬਾਹਲਾ ਘੱਟ ਅਗਲਾ ਸ਼ੋਅ ਨਹੀਂ ਕਰਦਾ, ਜਿਹਦੇ ਜਿਹਦੇ ਕੋਲ ਹੈਗਾ ਬਹੁਤ ਘੱਟ ਸ਼ੋਅ ਕਰਦੇ।
ਵੇਚਣ ਵੀ ਬਹੁਤ ਲੱਗ ਗਏ ਬਈ।
ਹੈਂ ਦਿਲਪ੍ਰੀਤ?
ਨਹੀਂ, ਨਹੀਂ।
ਹੈਂ? ਹੈਂ ਦਿਲਪ੍ਰੀਤ?
ਇੰਨਾ ਚੜਾਏ ਹੋਏ, ਬਾਹਲੇ ਬਾਹਲੇ ਵੇਚਣ ਲੱਗ ਗਏ।
ਹੁਣ ਰਾਤ ਨੂੰ ਜਿਵੇਂ ਇਸ ਵੇਲੇ ਆਪਾਂ ਜਾ ਕੇ ਆਏ ਆਂ ਬਾਹਰ, ਪਾਰਟੀ ਗਈ ਸੀ ਕੋਈ ਬਾਹਰ ਗਸ਼ਤ ਕਰਨ, ਗਸ਼ਤ ਤੋਂ ਆ ਕੇ ਉਵੇਂ ਜਿਹੀ ਰੱਖਤੇ ਹਥਿਆਰ, ਭਰੀਆਂ ਭਰਾਈਆਂ ਰੱਖਤੀਆਂ। ਤੇ ਉਹਦੇ ਹੁੰਦੇ ਡਬਲ ਮੰਜੀਆਂ ਇਸ ਲੋਟ, ਜਿਵੇਂ ਥੱਲੇ ਪਏ ਆ ਬੰਦੇ, ਫਿਰ ਤਾਂਹ ਪਏ ਆ। ਤੇ ਥੱਲੇ ਸੀਗੇ ਤੜਕੇ ਉੱਠ ਕੇ ਤੇ ਉਵੇਂ ਜਿਹੀ ਇੱਕ ਸਾਫ਼ ਕਰਨ ਮੰਡ ਗਿਆ ਅੰਦਰ ਹੀ। ਕੱਲਾ ਮੈਗਜ਼ੀਨ ਕੱਢਤਾ ਤੇ ਇੱਕ ਸਾਫ਼ ਕਰਨ ਲੱਗੇ ਜਦੋਂ ਉਹ ਫਾਇਰ ਹੋ ਗਿਆ ਭੈਣ ਦਾ।
ਲੋਡ ਸੀ।
ਲੋਡ ਸੀ ਤਾਂ। ਹੁਣ ਇਹ ਜਿਹੜੇ ਆਰਮੀ ਵਾਲੇ ਉਹ ਆ, ਸਾਰੇ ਲੋਹੇ ਦੇ ਹੁੰਦੇ ਆ ਉਹ। ਤਾਂ ਪੈਪ 'ਚ ਵੱਜੀ, ਪੈਪ 'ਚ ਵੱਜ ਕੇ ਐਂ ਮੁੜ ਗਈ। ਤਾਂ ਵਾਲੀਆਂ ਚਾਰ ਪਾਈਆਂ ਤੇ ਇੱਕ ਮੰਜਾ ਪਿਆ ਸੀਗਾ ਤਾਂ। ਚੌਥੀ ਪੰਜਵੀਂ ਇੱਧਰੋਂ ਇਸ ਲੋਟ 20 ਮੰਜੇ ਹੁੰਦੇ, ਯਾਨੀ ਕਿ ਲਗਾਤਾਰ 10 ਤਾਂਹ ਹੁੰਦੇ ਆ, 10 ਥੱਲੇ। ਸੱਤਵੇਂ ਅੱਠਵੇਂ ਲੱਤ ਵਿੱਚ ਟੱਪ ਕੇ ਗਾਹਾਂ ਜਾ ਕੇ ਜਦੋਂ ਫੇਰ ਪੈਪ 'ਚ ਵੱਜੀ, ਫਿਰ ਥੱਲੇ ਦੀ ਆ ਗਈ। ਫਿਰ ਥੱਲੇ ਇੱਕ ਬੈਠਾ ਤੇ ਉਹਦੇ ਵੱਜੀ, ਦੋ ਬੰਦੇ ਜ਼ਖਮੀ ਕੀਤੇ।
ਅੱਛਾ, ਐਂ ਫਿਰ ਥੱਲੇ ਗੇੜਾ ਖਾ ਗਿਆ।
ਇੰਨੀ ਮੁੜ ਗਈ।
ਹਾਂ, ਇੰਨੀ ਘੁੰਮੀ।
ਮਾਰ ਵੀ ਦੇਖੋ।
ਪੂਰੀ 1 ਕਿਲੋਮੀਟਰ।
ਉਹ ਜਿਹੜੇ ਉਹ ਦੂਜੇ ਮੰਜੇ ਹੁੰਦੇ ਇੱਕ ਉੱਪਰ ਇੱਕ ਥੱਲੇ ਵਾਲਾ।
ਹਾਂ, ਹਾਂ।
ਉਹਨਾਂ ਤੇ ਪਏ ਸੀ।
ਹਾਂ, ਲੋਹੇ ਵਾਲੇ ਪੈਪਾਂ।
ਲੋਹੇ ਵਾਲੇ ਪੈਪਾਂ ਵਾਲੇ।
1 ਕਿਲੋਮੀਟਰ ਦੀ ਮਾਰ ਹੈ।
ਹਾਂ।
ਨਹੀਂ ਨਹੀਂ, ਚਲੋ ਉਹ ਤਾਂ ਠੀਕ ਆ ਵੀ ਜਿਹੜੀ ਐ ਮੁੜ ਕੇ ਆਈ।
ਹਾਂ, ਮੁੜ ਕੇ ਉਹਦਾ ਕਾਰਨ ਕੀ ਹੈ? ਉਹਦੇ ਮੂਹਰੇ ਉਹ ਹੁੰਦਾ ਨਾ ਭੈਣ ਦਾ ਯਾਰ ਪਿੱਤਲ ਦੀ ਕਿੱਲੀ ਜੀ ਜਿਹੜੀ ਚੱਲਦੀ ਹੈ, ਉਹ ਪਿੱਤਲ ਦੀ ਕਿੱਲੀ ਜੀ ਕਰਕੇ ਉਹ ਸਾਲੀ ਜੇ ਲੋਹੇ ਨਾਲ ਘਸਦੀ ਹੈ, ਉਹ ਗੇੜਾ ਖਾ ਜਾਂਦੀ ਹੈ। ਪਿਸਟਲ ਹੈ, ਪਿਸਟਲ ਦੇ ਵੀ ਜਿਹੜੀ ਉਹ ਗੁੱਲੀ ਜੀ ਹੁੰਦੀ ਹੈ, ਮੂਹਰਲੀ ਨਿਕਲ ਕੇ ਜਾਂਦੀ ਹੈ ਐਡੀ ਕੁ। ਉਹ ਕਈ ਵਾਰੀ ਪੈਪ 'ਚ ਵੱਜ, ਅਗਲਾ ਚਲਾ ਤਾਂ ਦਿੰਦਾ ਟੈਂਟ ਟੁੰਟ 'ਚ, ਉਹ ਭੈਣ ਚੋਦ ਕਿਸੇ ਪਾਸੇ ਮਰਜ਼ੀ ਜਾ ਸਕਦੀ ਹੈ। ਗੋਲ ਪੈਪ ਹੁੰਦੀ ਹੈ, ਮਾੜੀ ਜੀ ਠੋਕਰ ਲੱਗੀ ਤੇ ਲੋਹੇ ਦੇ ਵਿੱਚ ਤਾਂ ਟੱਪਣ ਦਾ ਉਹਦਾ ਤਾਕਤ ਨਹੀਂ ਹੈਗੀ, ਫਿਰ ਉਹ ਥੱਲੇ ਨੂੰ ਘੁੰਮ ਜਾਂਦੀ ਹੈ। ਕਈ ਮੰਨ ਲਓ ਕਦੇ ਵੀ ਆਪਾਂ ਜਾਂਦੇ ਆ ਕਿਸੇ ਦੇ ਪ੍ਰੋਗਰਾਮ ਤੇ, ਅਗਲਾ ਕਹਿੰਦਾ ਵੀ ਬਾਹਰ ਜਾ ਕੇ ਚਲਾ ਭਾਈ, ਟੈਂਟ 'ਚ ਨਾ ਚਲਾ।
ਉਹ ਯਾਰ ਊਂ ਤਾਂ ਚਲਾਉਣ ਚਲਾਉਣ ਵਾਸਤੇ ਕੱਢਣਾ ਨਹੀਂ ਚਾਹੀਦਾ ਇਹ ਐਂ।
ਉਹ ਕੱਢਦੇ ਨੇ ਮੈਂ ਨੇ ਬਥੇਰੇ ਕੱਢਦੇ ਆ ਭਰਾਵਾ। ਆ ਮੈਂ ਹੁਣ ਅਮਨ ਦੀ ਭੂਆ ਦੇ ਮੁੰਡੇ ਦਾ ਵਿਆਹ ਸੀਗਾ ਫਾਕਰ ਸਰਥੜੀ, ਉੱਥੇ ਬਾਗੇ ਉਹ ਬਾਈ ਉਹਦਾ ਪੀਏ ਸੀਗਾ।
ਆਹੋ, ਕੀ ਨਾਮ
ਉਹਦਾ ਸਾਰਾ ਮਾਮਲਾ ਇੰਪੋਰਟਡ ਅਸਲਾ। ਮੇਰੇ ਸਾਲੇ ਨੇ ਫਾਇਰ ਕੱਢੇ ਬਾਈ, ਮੈਨੂੰ ਭੈਣ ਚੋਦ ਨੇ 300-400 ਫਾਇਰ ਕੱਢਤਾ।
ਹਲਦੀ ਵਾਲਾ ਦੁੱਧ ਮੰਗਦੇ ਆ ਬਾਬੇ।
ਉਹਦੇ ਨਾਲ ਮੁੰਡੇ ਸੀਗੇ, ਉਹੀ ਭੈਣ ਨੇ ਦੱਬੀ ਚਲੋ ਟੈਂਟ ਜੇ ਤੇ ਭੈਣ ਦੀ ਖੜੀ ਨੂੰ ਪਾੜਤਾ ਸਾਰਾ। ਉੱਥੇ ਚਲਾ ਤੀਆਂ 15 ਵੀ, ਉੱਥੇ ਚਲਾ ਤੀਆਂ 15 ਵੀ, ਕੀ ਦਾ ਉਸ ਗੱਲ ਦਾ ਨਾ। ਉਹਦੇ ਉਹ ਤੇਰੀ ਉਹ ਚੜਦਾ ਸੀ ਥੱਲੇ ਮੌਜਰ, ਜਦੋਂ ਦੂਜੀ ਸੀਗੀ ਜਿਵੇਂ ਨਵੀਆਂ ਜਿਹੀਆਂ ਆਪਾਂ ਦੇਖਦੇ ਨੇ ਫੋਨ ਤੇ ਪਬਜੀ ਜਿਹੀ ਹੁੰਦੀਆਂ ਜਿਹੜੀਆਂ, ਉਹ ਜਿਹੀ ਰਫਲ ਜੀ ਸੀਗੀ। ਭੈਣ ਤੇ ਖਾਸੀਆਂ ਚਲਾਇਆ ਕਰੋ ਤਾਂ।
ਨਹੀਂ ਚਲਾਉਣੀ ਜੀ।
ਉਹਨਾਂ ਨੂੰ ਦੁੱਧ ਪਿਆ ਕੇ ਹਲਦੀ ਵਾਲਾ ਦੋ ਭਾਲਦੇ ਆ, ਦੋਨੇ ਆਦਮੀ।
ਅੱਗੇ ਡੋਡੇ ਤੇ ਲਾ ਕੇ ਨਾ ਅੰਦਰ ਵੜ ਗਈ ਮੈਂ ਤਾਂ।
ਤੂੰ ਤਾਂ ਨਹੀਂ ਜਾਂਦਾ? ਤੈਨੂੰ ਨਹੀਂ ਲੈ ਗਿਆ ਸੀ?
ਹਮ ਲਟਕ ਕੇ ਅੱਜ ਹਮ ਲਟਕ ਕੇ ਦੁੱਧ ਪਿਆ ਕੇ ਆਉਣੇ ਤੇਰੇ ਕੋਲ ਹੀ।
ਆਇਆ ਆਇਆ।
ਸਾਨੂੰ ਤਾਂ ਇਹ ਵੀ ਨਹੀਂ ਪਤਾ ਬਾਬਾ ਕਿਹੜਾ ਠੋਣਾ ਕਦੋਂ।
ਕਮੈਂਟ ਪੜ੍ਹੀ ਜਾਂਦੇ ਆ ਬਈ। ਹੈਲੋ ਹੈਲੋ, ਕੀ ਹਾਲ ਆ ਬਈ?
ਬਾਬੇ ਦੇ ਮੜੀ ਹਲਦੀ ਅੰਦਰ ਕਰਿਆ ਗਿਆ ਉਹਨੇ।
ਕਰਿਆ ਕਰਿਆ। ਹਾਂਜੀ ਦੱਸੋ ਯਾਰ, ਕਮੈਂਟ ਕਿਉਂ ਨਹੀਂ ਹੁੰਦੇ? ਕਮੈਂਟ ਹੋਣੇ ਚਾਹੀਦੇ ਆ।
ਜੀ ਦੱਸੋ ਸੀਰਾ।
ਲਿਖ ਕੇ ਭੇਜ ਦਿਆ ਕਰੀਏ।
ਖੁਸ਼ੀ।
ਦੋ ਇੱਧਰ ਸੌਂ ਗਏ, ਦੋ ਉੱਧਰ ਸੌਂ ਗਏ।
ਬਾਬੇ ਦਾ ਵੀਡੀਓ ਤੇ।
ਪਹਿਲਾਂ ਨਾ ਆਪਾਂ ਲਾਈਵ ਕਰਤਾ ਵਾਂ।
ਹੋਰ।
ਗਾਲ ਵੇਲੇ ਮਾਈਕ ਬੰਦ ਕਰ ਲਿਆ ਕਰਦੇ। ਨੈੱਟ ਪਿਆ ਯਾਰ, ਨੈੱਟ ਦਾ ਹੀ ਕਰਾਂਗੇ।
ਦਿਲਪ੍ਰੀਤ ਵੇਲੇ ਦਾ ਮਨ ਦੀ ਰੱਖਿਆ ਕਰ।
ਤੇ ਯਾਰ ਮੇਰਾ ਭਰਾ।
ਉਹ ਇੱਥੇ ਹੀ ਜਾਊਂਗਾ? ਮੈਂ ਤਾਂ ਜਾਊਂਗਾ।
ਨਾ ਨਾ, ਹੁਣ ਨਹੀਂ ਜਾਣ ਦਿੰਦੇ ਅੱਜ।
ਕੁਛ ਨਹੀਂ ਕਰਨਾ, ਨੀਂਦ ਪੂਰੀ ਇੱਥੇ ਹੀ ਆ ਆਪਾਂ। ਨੀਂਦ ਨੂੰ ਕੀ ਕਰਨਾ ਪੂਰਾ?
ਤੜਕ ਪਾ ਨਾ ਉੱਤੇ ਨੀਂਦ ਆਉਂਦੀ ਹੈ।
ਅੱਧੇ ਘੰਟੇ 'ਚ ਨੀਂਦ ਪੂਰੀ ਹੋ ਜਾਂਦੀ ਹੈ।
ਨਾ ਭਰਾ।
ਐ ਕੱਲ ਜਾਗਦੇ ਸੀ, ਸੌਂ ਗਏ। ਤੂੰ ਤਾਂ ਕੱਲ ਜਾਗਦਾ ਨਹੀਂ, ਸੁੱਤੇ ਸੀ ਕੱਲ ਤੂੰ।
ਮੈਂ ਇੱਥੋਂ ਗਿਆ 12 ਵਜੇ ਕੱਲ ਵੀ। ਇੱਧਰ ਕਿਹੜਾ ਯਾਰ?
ਨਹੀਂ, ਸੌ ਨਹੀਂ ਰਹੇ ਭਰਾ, ਹਜੇ ਤਾਂ ਤੜਕੇ ਤੱਕ ਜਾਗਣਾ ਸੀ। ਉਹ ਕਮੈਂਟ ਪੜ੍ਹ ਕੇ ਸੁਣਾ ਓਏ। ਉਹ ਜੇ ਫਣੀ ਬਾਬੇ ਦੀ ਵੀਡੀਓ ਤੇ ਤੁਹਾਨੂੰ ਫਣੀ ਫਣੀ ਕਮੈਂਟ ਪੜ੍ਹ ਕੇ ਸੁਣਾਉਣੇ ਆ। ਹੈਗੇ ਆ ਬੰਦੇ ਉੱਥੇ?
ਹੈਗੇ ਆ ਬੰਦੇ।
ਖੁੱਲਾ ਰਹਿਣ ਦੇ ਗੇਟ, ਐਂ ਕੌਣ ਆਉਂਦਾ ਯਾਰ। ਮੂਸੇ ਵਾਲੇ ਤੋਂ ਦੂਰ ਆ ਭਰਾਵਾ, 35 ਕਿਲੋਮੀਟਰ। 35 ਕਿਲੋਮੀਟਰ ਪੈਂਦਾ ਆਪਣਾ ਮਾਨਸਾ ਤੋਂ।
ਹਾਂ, ਬਸ ਇੰਨਾ ਕੀ ਹੋਊਗਾ।
ਹਾਂਜੀ। ਮੇਰੇ ਨਾਲ ਪਹਿਲਾਂ ਕਮੈਂਟ ਲਿਖੇ ਹੁੰਦੇ ਸੀ, ਹੁਣ ਕਮੈਂਟ ਉਹ ਕਾਹਤੋਂ ਹੁਣ ਹਟ ਗਏ? ਹੁਣ ਵੀਡੀਓ ਪਹੁੰਚ ਗਈ। ਤੂੰ ਮੈਨੂੰ ਭੇਜੀ ਸੀ ਕਿਰਾਂ, ਉਹ ਤੋਂ ਕੱਢ ਲਾ।
ਨਹੀਂ, ਉਹ ਦੂਜੀ ਭੇਜੀ ਹੈ ਤੈਨੂੰ।
ਨਾ ਨਾ, ਪਹਿਲਾਂ ਭੇਜੀ ਨਹੀਂ ਸੀ ਇੱਕ ਵਾਰੀ। ਉਹ ਜੱਟਾਂ ਦੀਆਂ ਸਪਰੇਆਂ ਪਈਆਂ, ਥੱਲੇ ਖਾਣ ਪੀਣ ਦਾ ਸਮਾਨ ਪਿਆ ਕਿ ਨਹੀਂ?
ਆਉਂਦਾ ਪੀਰ।
ਮਾੜਾ ਬਾਬਾ ਦਿਖਾ ਪਹਿਲਾਂ ਇਹਨੂੰ। ਕੀ ਕੀ ਲੋਕਾਂ ਨੇ ਕਮੈਂਟ ਕੀਤੇ ਤੇ।
ਕਹਿੰਦਾ ਇਦਾਂ ਦੇ ਅੰਕਲ ਆ ਮੀਟ ਦਾ ਕੰਮ ਕਰਦੇ ਹੁੰਦੇ ਆ।
ਪੜ੍ਹ ਪੜ੍ਹ ਕੇ ਹੁਣ
ਕਹਿੰਦਾ ਮੋਟਰ ਤੋਂ ਉੱਤੋਂ ਮੂੰਹ ਧੋ ਕੇ ਆ ਗਿਆ, ਕਹਿੰਦਾ ਤੇਰੇ ਕੀ ਸੱਪ ਲੜ ਗਿਆ ਇਸ ਉਮਰੇ।
ਬੁੱਢੀ ਉਮਰੇ ਲੱਛਣ ਕਰਦਾ ਕਿ ਨਹੀਂ?
ਬਾਬਾ ਨਾਮ ਜਪਣ ਦਾ ਟਾਈਮ ਆ, ਤੂੰ ਖੇਖਣ ਕਰੀ ਜਾਂਦਾ।
ਉਦੋਂ ਵਾਲਾ ਸਵਾਦ ਨਹੀਂ ਆ ਰਿਹਾ ਨਾ।
ਉਦੋਂ ਵਾਲਾ ਸਵਾਦ ਨਹੀਂ ਆ ਰਿਹਾ, ਉਹ ਫਿਰ ਆਪਾਂ ਫਸਟ ਟਾਈਮ ਹੋਰ ਦੇਖਦੇ ਹਾਂ, ਖੜ ਜਾ ਇਹਦੀ ਛੇਤੀ।
ਉਦੋਂ ਬੰਦੇ ਵੱਧ ਸੀ ਨਾਲੇ। ਇਹ ਨਵੇਂ ਕਮੈਂਟ ਕੱਢ ਦੇ।
ਇਹਦੀਆਂ ਦੂਸਰੀਆਂ ਵੀਡੀਓ ਤੇ ਹੋਣਗੇ।
ਹਾਂ, ਆ ਗਏ ਉਸਤਾਦ ਜੀ।
ਜਿਹੜੀ ਵੱਧ ਚੱਲੀ ਹੋਊਗੀ ਉਹ ਦੇਖ।
ਸਾਰੀਆਂ ਚੱਲੀਆਂ ਹੋਣਗੀਆਂ, ਬਹੁਤ ਉਹ ਹੈ। ਇੱਕ ਨਾ ਉਹ ਤੇ ਅੰਮ੍ਰਿਤਾ ਵਿਰਕ ਦਾ ਗਾਣਾ ਜਿਹਾ ਲੱਗਿਆ ਹੋਇਆ ਮੈਨੂੰ ਲੱਗਦਾ।
ਆਹ ਇਹ ਰੋਣ ਵਾਲੀਆਂ ਵੀ।
ਮੂਸੇ ਵਾਲੇ ਦੇ ਬਾਰੇ ਕੋਈ ਗੱਲਬਾਤ? ਮੂਸੇ ਵਾਲੇ ਬਾਰੇ ਪੂਰਾ ਸੋਸ਼ਲ ਮੀਡੀਆ ਭਰਿਆ ਪਿਆ ਯਾਰ, ਕਿਤੇ ਸੁਣ ਲਓ ਕਿ ਨਹੀਂ?
ਹਾਂ।
ਮੂਸੇ ਵਾਲਾ ਫੇਸ ਤੋਂ ਨਹੀਂ ਦੇਖਿਆ ਯਾਰ।
ਰੋਂਦੇ ਜਿਹੇ ਦੀ ਪਾਈ ਨਹੀਂ ਭੈਣ ਦੇ ਕੀਤੀ ਨੇ। ਆ ਗਿਆ, ਰੋਂਦੇ ਵਾਲੀਆਂ ਬਾਹਲੀਆਂ ਚੱਲਦੀਆਂ।
ਆਵਾਜ਼ ਕੱਟ ਗਈ।
ਪੜ੍ਹ
ਆ ਲਾ, ਪੜ੍ਹ ਨਹੀਂ ਸਕਦੇ।
ਇਹਦਾ ਪੜ੍ਹ ਨਹੀਂ ਸਕਦੇ।
ਕਮੈਂਟ ਬੀਪ ਲਾਉਣੀ ਪਊ ਬਾਹਲੀ। ਕਹਿੰਦੇ ਬਾਬੇ ਦੀ ਜਿੱਪ 'ਚ ਆ ਗਿਆ ਕੰਮ। ਸ਼ਾਰਟਕਟ ਬਣ।
6 ਵਜੇ।
ਬਾਈ ਅਸੀਂ ਦੂਰ ਵਾਲੇ ਸੀਗੇ ਯਾਰ।
6 ਵਜੇ। ਉਹ ਸਾਲਿਆ ਤੈਨੂੰ ਉਹ ਲਾਸਟ ਵਾਲਾ ਕੀ ਆ?
ਸਾਰੇ ਕਮੈਂਟ ਉਹੀ ਸੀਗੇ। 18 ਪਲੱਸ ਵਾਲੇ ਕਮੈਂਟ ਆ ਗਏ ਸਾਰੇ।
ਅਡਲਟ ਕੰਟੈਂਟ ਸੀਗਾ।
ਵੀਡੀਓ ਜਿਹੜੀਆਂ ਭੈਣ ਚੋਦ 5000 ਚੱਲੀਆਂ ਹੋਈਆਂ ਨਾ, ਉਹਨਾਂ ਤੇ ਆਉਂਦਾ ਜਿਹਨੇ
ਸਾਰੇ ਮੂਸੇ ਵਾਲੇ ਦੇ ਫੈਨ ਹੀ ਬੈਠੇ ਸਾਡੇ ਕੋਲ ਇੱਥੇ।
ਰੋਂਦਾ ਜਿਹਾ ਜਿਹੜੇ ਉੱਤੇ ਨਾ। ਇੱਥੇ ਇਹ ਵੀ ਆਊਗੀ ਰੋਂਦੇ ਜਿਹੇ ਦੀ।
ਮੈਂ ਕਿਹਾ ਨਾਲਾ ਬੰਨ੍ਹਦਾ ਪਜਾਮਾ। ਕਹਿੰਦਾ ਨਹੀਂ ਯਾਰ, ਬਾਬਾ ਤਾਂ ਪਜਾਮਾ ਪਾਉਂਦਾ।
ਸ਼ੁਰੂ ਵਾਲੀਆਂ ਸ਼ੁਰੂ ਵਾਲੀਆਂ ਚ ਰੋਂਦਾ ਜਿਹਾ ਖੜਾ।
ਆ ਗਿਆ।
ਇਹਨਾਂ ਦੇ
ਇਹਦਾ ਬਾਅਦ ਚ ਪਾਉਣ ਲੱਗਿਆ ਹੁਣ ਇਹ। ਪਹਿਲਾਂ ਨਹੀਂ ਤੇ ਰੋਂਦਾ ਸੀ। ਉਹਨੂੰ ਦਿਖਾਵਾਂਗੇ ਦਿਲਪ੍ਰੀਤ ਨੂੰ, ਆਖਾਂਗੇ ਆਹ ਦੇਖ ਓਏ। ਦੇਖੀਂ ਰੋਂਦਾ ਫਿਰ। ਵਗ ਨਾ ਜਾਵੇ ਕਿਤੇ ਉੱਧਰ ਦੀ।
ਨਹੀਂ ਜਾਂਦਾ ਉਹ ਨਹੀਂ। ਹਾਂ, ਨਹੀਂ ਪਈ, ਹਾਂ ਨਹੀਂ ਪਈ।
ਵਾਹਵਾ ਚੱਲੀ ਹੋਈ ਉਹ ਤਾਂ।
ਇਹ ਦੇਖੀ ਸੀ, ਇਹ ਤੇ ਤੋਤੋ ਹੈ।
ਜਮੀ ਥੱਲੇ।
ਬਹੁਤ ਇੱਥੇ ਹਾਂ, ਉਹ ਮੈਂ ਨਾਲ ਕਿੰਨੀਆਂ ਕਿੰਨੀਆਂ ਚੱਲੀਆਂ ਹੋਈਆਂ।
ਇੱਥੇ ਹੀ ਸੀ। ਆ ਗਿਆ, ਆ ਗਿਆ। ਦੋ ਭਾਈ ਯਾਰ।
ਆਪਣੇ ਪਿੰਡੋਂ ਇੱਕ ਚੈਨਲ ਹੋਰ ਲਾਂਚ ਕਰ ਰਹੇ ਆ। ਅੱਜ ਆਇਆ ਸੀਗਾ ਬੰਦਾ, ਹਾਂ, ਕਹਿੰਦਾ ਬਾਈ ਮੈਂ ਤੇਰੇ ਕੋਲ ਆਉਣਾ ਸੀਗਾ ਯਾਰ। ਬਹੁਤ
ਆਓ ਸੀ, ਆਓ ਸੀ, ਆਓ ਸੀ।
ਉਹ ਕਲਾਸਾਂ ਲਾਉਣ ਲੱਗੀ ਮੈਂ ਕਿਹਾ।
ਚਲਾਈ ਇਹਦੀ ਐਡ ਵੀ ਚਲਾਈ। ਕਿਹੜਾ ਲਾਇਆ ਕਿਹੜਾ ਇਹਨੂੰ?
ਹੈਲੋ ਫਾਰਮਿੰਗ ਵਿਦ ਹਰਿਆਣਾ, ਕੀ ਹਾਲ ਆ ਵੀਰੇ?
ਤੇਰਾ ਕੋਈ
ਆ ਕਮੈਂਟ ਪੜ੍ਹਦੇ ਆਪਾਂ ਬਾਬੇ ਦੇ,
ਬਾਬਾ ਗੋਡੇ ਜੁੜ ਸਕਦੇ ਆ। ਕਹਿੰਦਾ ਤੇਰਾ ਹੋਰ ਕੁਝ ਨਹੀਂ ਜੁੜ ਸਕਦਾ।
ਬਾਬੇ ਦੀ ਵੀਡੀਓ ਦੇ ਕਮੈਂਟ ਪੜ੍ਹਦੇ ਆ।
ਕਹਿੰਦਾ ਤੇਰਾ ਹੋਰ ਕੁਝ ਨਹੀਂ ਜੁੜ ਸਕਦਾ, ਬਸ ਬਾਬਾ ਇਕੱਲੇ ਗੋਡੇ ਜੁੜ ਸਕਦੇ ਆ। ਅਗਲਾ ਕੀ ਕਹਿੰਦਾ?
ਕਹਿੰਦਾ ਹੈਲੋ ਵੀਰੇ, ਕਹਿੰਦਾ ਪਿੱਛੇ ਰੱਸੀ ਲਮਕਦੀ, ਇਹਨੂੰ ਗਲ ਚ ਪਾ ਕੇ ਫਾਹਾ ਲੈ ਲਾ ਜੇ ਇੰਨੀ ਤੰਗ ਆ ਤੀਵੀਂ ਤੋਂ।
ਹਰਮਿੰਦਰ ਗੇਮਿੰਗ welcome ਬਾਈ ਜੀ ਆਇਆਂ ਨੂੰ।
ਅੰਕਲ ਕੋਈ ਸੱਚੀ ਮੀਟ ਦਾ ਕੰਮ ਕਰਦਾ ਕੋਈ ਅੰਕਲ ਮੀਟ ਦਾ ਕੰਮ ਕਰ।
ਅੰਕਲ ਮੀਟ ਦਾ।
ਇਹਦਾ ਇਹੀ ਕਮੈਂਟ ਹੋਊ ਇਹਦਾ।
ਆ ਸੀ ਉਹ ਜਿਹੜਾ ਮੈਂ ਤੈਨੂੰ ਕਿਹਾ ਸੀ, ਕਹਿੰਦਾ ਜਦੋਂ ਪੈਨਸ਼ਨ ਲੇਟ ਹੋ ਜੇ,
ਜਦੋਂ ਪੈਨਸ਼ਨ
ਕਹਿੰਦਾ ਸੱਪ ਲੜ ਕੇ ਗਏ।
ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਬੰਦੇ ਦੀ ਪੈਨਸ਼ਨ ਕੱਟ ਦਿੱਤੀ ਹੈ। ਕਹਿੰਦਾ ਬਾਬੂ ਕੋਈ ਟੈਂਪੂ ਜੋੜ ਲਾ। ਉਹ ਬੱਸ ਕਰ ਭਰਾਵਾ, ਰਹਿਣ ਦੇ।
ਬਸ ਥੋੜੇ ਆਏ ਕਮੈਂਟ।
ਕਹਿੰਦਾ ਹੋਰ ਤੇ
ਹੋਰ ਬਾਈ ਮਨਿੰਦਰ, ਕੀ ਹਾਲ ਚਾਲ ਆ ਜੀ?
ਰੋ ਕੇ ਬਾਹਲਾ।
ਅੱਜ ਅਖੰਡ ਪਾਠ ਤੇ ਬੈਠੇ ਸੀਗੇ, ਗੱਲਾਂ ਬਾਤਾਂ ਕਰੀ ਜਾਂਦੇ ਰਾਤ ਨੂੰ, ਬਾਬੇ ਜਗਾਉਣੇ, ਚਾਹ ਚੂਹ ਪਿਆਉਣੀ ਬਾਬਿਆਂ ਨੂੰ।
ਇਹ ਵੀ ਲਾਈਵ ਕਰਦੇ ਬਾਬੇ ਨੂੰ ਜਗਾਵਾਂਗੇ ਫਿਰ।
ਬਾਬਾ ਨੂੰ ਜਗਾਉਣ ਵਾਲਾ ਤਾਂ ਆਪ ਗਏ ਸੁੱਤੇ ਪਏ ਆ।
ਹੈਂ? ਬਸ ਇੰਜਣ ਕਰ ਦੂੰਗਾ ਖੜਾ।
ਆ ਕਦੇ ਕੈਨੇਡਾ ਵਾਲੇ ਵੀ ਆ ਪਏ ਸੁੱਤੇ ਕਦੇ।
ਇਸ ਟਾਈਮ ਤਾਂ ਜਾਗਣ ਦਾ ਟਾਈਮ ਆ ਕੈਨੇਡਾ 'ਚ, ਤੂੰ ਸੌਂ ਗਿਆ ਓਏ। ਹੈਂ? ਰਾਤ ਨੂੰ ਤਾਂ ਦਿਨੇ ਤਾਂ ਸੁੱਤੇ ਸੀ। ਇੱਧਰ ਨੂੰ ਤਾਂ ਹੋ ਜਾ।
ਦਿਲਪ੍ਰੀਤ ਦੁੱਧ ਗਰਮ ਕਰਦਾ ਫਿਰਦਾ।
ਹਲਦੀ ਵਾਲਾ ਦੁੱਧ ਪਿਆਉਣੇ ਨੂੰ ਦੋ ਰਹਿ ਗਏ।
ਭਾਈ ਤਾਂ ਹਜੇ ਕਿਹੜੇ 11 ਵਜੇ ਬਾਬੇ ਨੂੰ ਟਾਈਮ 12 ਵਜੇ ਬੈਠੂ ਬਾਬਾ, ਮੈਨੂੰ ਤਾਂ ਟਾਈਮ ਹੀ ਨਹੀਂ ਪਤਾ ਕਿਹੜੇ ਕਿੰਨੇ।
11 ਵਜੇ ਅਜੇ ਤਾਂ।
ਉਹ ਤਾਂ ਠਾਇਆ ਯਾਰ ਮਾੜਾ ਜਿਹਾ।
ਹਲਦੀ ਵਾਲਾ ਦੁੱਧ ਬਣਾਉਣ ਗਏ ਉਹ।
ਮੈਂ ਆਹ ਤਿੱਕੇ ਦੇ ਨਾਲ ਭੇਜੀ ਸੀ।
ਕਿਹੜੇ? ਹਾਂ।
ਦਿਲਪ੍ਰੀਤ ਨੂੰ ਸੁਣਾਓ ਕਮੈਂਟ ਪੜ੍ਹ ਕੇ ਯਾਰ।
ਆਹ ਬੰਦਾ ਦੇਖ ਜੀ, ਰਾਤ ਨੂੰ ਚਾਹ ਦੀ ਸੇਵਾ ਕਰ ਰਿਹਾ।
ਆਹ ਚਾਹ ਚੱਲ ਰਹੀ ਹੈ ਗਰਮ ਗਰਮ ਚੋਬਰਾਂ ਵੱਲੋਂ।
ਥੋੜ੍ਹੀ ਜਿਹੀ ਪਾਈ, ਜਮੇ ਥੋੜ੍ਹੀ ਜਿਹੀ।
ਓਕੇ।
ਬਹੁਤ।
ਤੂੰ ਚਾਹ ਡੋਲੇਂਗਾ ਓਏ।
ਹੁਣ ਪੜ੍ਹ ਕੇ ਸੁਣਾ ਕਮੈਂਟ।
ਇੱਕ ਕਹਿੰਦਾ, ਅੰਕਲ ਜੀ, ਦੋ ਪੈਗ ਲਗਾ ਕੇ ਲੱਗਦਾ ਤੁਹਾਨੂੰ ਪੁਰਾਣੀ ਸਹੇਲੀ ਦੀ ਯਾਦ ਆ ਗਈ।
ਬਾਬੇ ਦੀ ਪੈਨਸ਼ਨ ਲੇਟ ਹੋ ਗਈ।
ਪਰਵਾਹ ਨਾ ਕਰ ਜੱਟਾ, ਬਥੇਰੀ ਉਮਰ ਪਈ ਆ।
ਕੋਈ ਹੋਰ ਮਿਲ ਜੂ। ਕਹਿੰਦਾ ਹੱਸਦੇ ਹੱਸਦੇ ਹੋਕਾ ਨਾ ਲਾਈਂ ਬਾਬਾ।
ਹੇਕ ਓਏ।
ਹੇਕ, ਹੇਕ ਲਿਖਦਾ ਹੁਣ। ਦੇਖੀਂ ਕਿਤੇ ਜਮਦੂਤ ਆ ਜਾਣ।
ਹੇਕ ਨਾ ਲਾਈਂ, ਜਮਦੂਤ ਆ ਜਾਣ।
ਕੀ ਹੋ ਗਿਆ ਬਾਬਾ, ਨੀਂਦ ਹੀ ਪੱਟ ਗਈ।
ਓਏ ਆ ਚਾਰਜ ਲਾਓ ਮੋਬਾਈਲ ਮੁੰਡੇ ਦਾ।
ਸੀ ਟੈਪ ਲੱਗਦਾ ਕਿ ਆ ਦੇਖਣਾ ਯਾਰ, ਲੱਗਦਾ ਨਹੀਂ ਪੈਂਦਾ ਯਾਰ।
ਹੈਂ?
ਇਹ ਲੱਗਦਾ ਨਹੀਂ।
ਸੀ ਪਤਰਾ?
ਸੀ ਟੈਪ ਹੈ।
ਕਿ ਦਾਣੇ ਵਾਲਾ?
ਨਹੀਂ, ਦਾਣਾ ਦੂਣਾ ਨਹੀਂ ਹੈਗਾ ਮੇਰੇ।
ਧੱਕ ਦੇ, ਕੁਛ ਨਹੀਂ ਹੁੰਦਾ।
ਧੱਕੀ ਨਹੀਂ ਹੈ।
ਕਹਿੰਦਾ ਰਾਤ ਅੱਠ ਵਾਲੀ ਬਾਜ ਤੇ ਸੱਟਾਂ ਨਹੀਂ ਹੈ।
ਧੱਕ ਦਿੰਦਾ ਲੈ 50% ਬੈਠੀ ਆ, ਧੱਕੀ ਜਾਂਦਾ ਹੁੰਦਾ ਚਾਰਜ।
ਚਾਰਜ ਨਹੀਂ ਹੋ ਰਿਹਾ ਉਹ, ਚਾਰਜ ਚੱਲਦਾ ਉਹ।
ਚਾਰ ਚੱਲ ਚੱਕੀ।
ਆ ਪੜ੍ਹਾ ਰਹੀ ਸੀ, ਮੋਬਾਈਲ ਪਰੇ ਕਰਕੇ ਪੜ੍ਹਨਾ।
ਕਹਿੰਦਾ ਅੰਕਲ ਦੀ ਪਾਰਟੀ ਰਹਿੰਦੀ ਹੈ।
ਪੜ੍ਹਦਾ ਸੀ, ਇਹਨੂੰ ਪੜ੍ਹਨੇ ਆਉਂਦੇ ਹੋਣਗੇ ਯਾਰ। ਇਹਨੂੰ ਪੜ੍ਹ ਕੇ ਸੁਣਾਉਂਦਾ।
ਆਦਾ ਹੋਇਆ ਕੀ ਲਿਖਿਆ ਮੁੰਡੇ ਨੇ, ਦੱਸਗਾ ਪੜ੍ਹ ਕੇ।
ਉਹਦੀ ਭੈਣ ਦੀ ਨਸਲੀ ਦੀ ਸੁੱਚ ਹੀ ਬੰਦ ਸੀ।
ਤੈਨੂੰ ਮੈਂ ਕਹੀ ਤਾਂ ਹੈ ਨਾ, ਸੁੱਚ ਬੰਦ ਹੈ।
ਹਾਏ ਤੇਰੀ ਉਮਰ ਹੀ
ਉਲਟ ਸੁੱਚ ਆ।
ਪੁੱਠੀ ਸੁੱਚ ਆ ਨਾ।
ਸ਼ੇਰ ਬਣ ਕਹਿੰਦਾ। ਸ਼ੇਰ ਬਣ। ਜ਼ੀਰੋ ਲੈਵਲ ਤੋਂ ਸ਼ੁਰੂ ਕਰ ਕੰਮ ਕਹਿੰਦਾ। ਕਹਿੰਦਾ ਨਰੇਗਾ ਵਾਲੇ ਬਾਰ ਚ ਖੜੇ ਆ, ਤੈਨੂੰ ਬੁਲਾਈ ਜਾਂਦੇ।
ਜਨਤਾ ਭਾਈ ਲੱਗੇ ਤੇ ਕਿੱਡੇ ਕਿੱਡੇ ਤਗੜੇ ਕਮੈਂਟ ਕਰਦੀ ਆ।
ਰੱਖੀ ਉਧਰ।
ਚਾਹ ਪੀ ਲਈ।
ਥੱਲੇ ਰੱਖੀ ਗਲਾਸ।
ਇੱਥੇ ਨਹੀਂ ਲਾ ਕੇ ਰੱਖੀ ਸੀ ਆਪ ਇੱਥੇ।
ਦਿਲਪ੍ਰੀਤ ਸੁਣਾਓ ਕਮੈਂਟ।
ਚੜ੍ਹਦੀ ਉਮਰੇ ਦਿਲ ਟੁੱਟ ਹੀ ਜਾਂਦਾ ਬਈ।
ਦਿਲਪ੍ਰੀਤ ਦਾ ਕਮੈਂਟ ਪੜ੍ਹ ਕੇ ਸੁਣਾ ਬਾਬੇ ਦੇ ਓਏ। ਬਾਬੇ ਦੇ ਕਮੈਂਟ ਆਏ ਆ। ਆ ਬਾਬਾ ਦਿਖਾ ਇਹਨੂੰ ਪਹਿਲਾਂ।
ਲੱਗਦਾ ਤਾਏ ਦਾ ਨਰੇਗਾ ਵਿੱਚ ਨਾਮ ਨਹੀਂ ਹੈ।
ਦਿਖਾਈ ਬਾਬਾ, ਦਿਖਾਈ ਇਹਨੂੰ। ਮਾੜੀ ਬਾਈ ਕਰ ਦੇ।
ਕਹਿੰਦਾ ਬਖਤੌਰ ਸਿੰਘ, ਕਹਿੰਦਾ ਤੇਰੀ ਆਹ ਉਮਰ ਗੁਰੂ ਘਰ ਨਾਲ ਜੁੜਨ ਦੀ ਹੈ, ਤੂੰ ਜਾ ਇੰਸਟਾਗ੍ਰਾਮ ਨਾਲ ਜੁੜਿਆ ਹੋਇਆ। ਕੋਈ ਨਹੀਂ ਬਾਬਾ, ਕੋਈ ਨਹੀਂ ਬਾਬਾ, ਕੀੜੇ ਪੈਣਗੇ। ਨਿਆਣੀ ਉਮਰੇ ਦਿਲ ਟੁੱਟਿਆ ਬਾਬੇ ਦਾ। ਅੰਕਲ ਜੀ ਦੋ ਪੈੱਗ ਲਾ ਕੇ ਲੱਗਦਾ ਪੁਰਾਣੀ ਸਹੇਲੀ ਦੀ ਯਾਦ ਆ ਗਈ ਕਹਿੰਦਾ।
ਬੜੇ ਤਗੜੇ ਕਮੈਂਟ ਕੀਤੇ ਜਾਂਦੇ।
ਜਿਹੜਾ ਕਮੈਂਟ ਪੜ੍ਹਨ ਆਇਆ ਉਹ ਲਾਈਕ ਕਰੋ ਕਮੈਂਟ ਨੂੰ ਕਹਿੰਦਾ। ਬਾਬੇ ਦੀ ਪੈਨਸ਼ਨ ਲੇਟ ਹੋਈ ਕਹਿੰਦਾ। ਦਾੜ੍ਹੀ ਤੇ ਕਰੀ ਸਸਤੀ, ਦਾੜ੍ਹੀ ਤੇ ਕਰੀ ਸਸਤੀ ਡਾਈ ਕਹਿੰਦਾ। ਪੱਗ ਪਹਿਲਾਂ ਧੋ ਭਾਈ, ਕਹਿੰਦਾ ਪੱਗ ਪਹਿਲਾਂ ਧੋ ਭਾਈ, ਕਹਿੰਦਾ ਬੁੱਢੀ ਉਮਰ ਅੱਖ ਲੜਾਈ, ਰੰਗ ਛੱਡ ਹੀ ਜਾਂਦੀਆਂ ਬਾਬਾ।
ਦੇਖੀ ਚੱਲ ਹੋਰ ਗਾਂਹ ਨੂੰ ਬਾਹਲੇ ਬਾਹਲੇ।
ਤੇਰੀ ਤਾਂ ਮੈਨੂੰ ਦੇ ਦੇਣਾ ਨਹੀਂ ਹੀ ਬੇੜਾ ਗਰਕ ਹੋਇਆ ਲੱਗਦਾ। ਮਿੰਟ ਘੰਟੇ ਨਾਲ ਬੇੜਾ ਗਰਕ ਹੋਇਆ ਲੱਗਦਾ ਕਹਿੰਦਾ।
ਆਮ ਦੀ
ਪਰਵਾਹ ਨਾ ਕਰ ਜੱਟਾ, ਬਥੇਰੀ ਉਮਰ ਪਈ, ਹੋਰ ਮਿਲ ਜੂਗਾ ਨਾ।
ਉਹ ਬਾਹਰ ਨਹੀਂ ਮੇਰੇ ਕੋਲ।
ਭੇੜ ਕੇ ਯਾਰ ਕਿਤੇ ਹੋਰ।
ਬਾਬੇ ਕੀ ਕਰਦਾ?
ਆ ਕਿਹਦਾ ਬੁੜਾ ਖੁੱਲ ਗਿਆ ਉੱਤੇ ਦੇਖੀ।
ਲੋਕਾਂ ਨਾਲ ਨਹੀਂ ਬਾਬਾ, ਦੇਖੀ ਕਿਤੇ ਜਦ ਜਮਦੂਤ ਆ ਜਾਣ ਕਹਿੰਦਾ।
ਜਮਦੂਤ।
ਬੱਚੇ ਤੋਂ ਲੈ ਕੇ ਬੁੱਢੇ ਤੱਕ ਫੋਨ ਨੇ ਵਿਗਾੜ ਕੇ ਰੱਖ ਦਿੱਤੇ। ਇਹ ਤਾਂ ਵਿਚਾਰੇ ਨੇ ਸਹੀ ਸਹੀ ਜਿਹੀ ਗੱਲ ਹੀ ਹੈ। ਜੱਟਣ ਵਾਲੀਆਂ ਰੀਲਾਂ ਅਪਲੋਡ ਕਰ ਦਿੰਦੇ ਆ। ਕੀ ਹੋ ਗਿਆ ਬਾਬਾ? ਲੀਂਡੀ ਬਦਲ
ਹੌਲੀ ਭੈਣ।
ਹੌਲੀ ਚੱਲੋ। ਬਾਬਾ ਕਹਿੰਦਾ ਵੀ ਸਾਡੀ ਬਾਰੀ ਨਹੀਂ ਹੁੰਦੀ, ਕਹਿੰਦਾ ਪੜ੍ਹਦੇ ਨਹੀਂ, ਕਹਿੰਦਾ ਜਿੰਨੀ ਛੋਟੀ ਹੁੰਦੀ।
ਰਾਤ ਕਹਿੰਦਾ 8 ਵਾਲੀ
ਕਹਿੰਦਾ ਸਾਨੂੰ ਝਾਉਂਦੇ ਨਹੀਂ ਤੁਸੀਂ, ਕਿਹੜੀ ਗੁਫਾ 'ਚ ਬੈਠੇ ਆ।
8 ਵਾਲੀ ਆਵਾਜ਼ ਤੇ ਸੱਟਾ ਨਹੀਂ ਹੈਗਾ ਤਾਂ ਰੋਂਦਾ।
ਆ ਹੁਣ ਨਹੀਂ ਦੇਖ ਕੇ ਗਏ ਪਹਿਲਾਂ ਦੁੱਧ ਫੜਾਉਣ ਤੋਂ ਪਹਿਲਾਂ ਉਹਨਾਂ ਨੇ ਇੱਕ ਗੇਟ ਜਿਹਾ ਖੋਲ੍ਹਿਆ, ਆਪਣਾ ਆਹ ਗੇਟ ਵੀ ਬੰਦ ਸੀ।
ਕਹਿੰਦਾ ਉਹ ਬਾਬਾ ਕਹਿੰਦਾ ਗਾਂਡ ਤੌਲਿਆ, ਕਹਿੰਦਾ ਗਾਂਡ ਤੇ ਤੌਲਿਆ ਕਹਿੰਦਾ।
ਸਾਨੂੰ ਇਹ ਪਤਾ ਲੱਗਦਾ ਕਿੱਥੇ ਬੈਠੇ।
ਕਹਿੰਦਾ ਤੇਰੀ ਗਾਂਡ ਤੇ ਤੌਲਿਆ।
ਹਾਂ, ਉਹਨੇ ਹੁਣ ਪੜ੍ਹੀ ਹੈ।
ਉਹਨੇ ਹੁਣ ਪੜ੍ਹੇ, ਨਜ਼ਾਰਾ ਹੀ ਹੁੰਦਾ।
ਅੰਕਲ ਦੀ ਮੁੰਡੀ ਬਾਟੀ ਵੇਖ। ਦੇਖ ਲੈ ਅੰਕਲ ਕਹਿੰਦਾ ਦਿਲ ਦੌਰਾ ਕਰਦਾ, ਹਲੇ ਤੇਰੀ ਉਮਰ ਹੀ ਕੀ ਹੈ। ਦੂਜੀ ਗੱਲ ਤੈਨੂੰ ਇੰਨੀ ਛੋਟੀ ਉਮਰ ਇਸ ਪੰਗੇ ਵਿੱਚ ਨਹੀਂ ਪੈਣਾ, ਪੈਣ ਦੀ ਕੀ ਲੋੜ ਸੀ। ਕਹਿੰਦਾ ਚੱਲ ਕੋਈ ਨਾ, ਕਹਿੰਦਾ ਸ਼ੇਰਵਾ। ਨਰੇਗਾ ਵਾਲੇ ਬਾਹਰ ਚ ਖੜੇ, ਮੈਂ ਤਾਂ ਹੋਰ ਹੀ ਕੁਛ ਡਿੱਗੀ ਬੈਠਾ ਜਾ।
ਨਰੇਗਾ ਆਏਗਾ।
ਬਾਹਰ ਚ ਖੜਾ, ਕਹਿੰਦਾ ਡਿੱਕੀ ਹੁੰਦੇ ਆ।
ਤੇਰਾ ਇਹ ਹਾਲ ਕਰ ਗਿਆ। ਦੱਸ ਤੂੰ ਕਿਹੜਾ ਦੁੱਖ ਲਾਈ ਬੈਠਾ ਇਸ ਉਮਰੇ, ਇੰਨੀ ਛੋਟੀ ਉਮਰ, ਇੰਨੀ ਛੋਟੀ ਉਮਰ ਦੀ ਕਹਿੰਦਾ ਕੀ ਲੋੜ ਪਈ ਸੀ ਕਿਸੇ ਨਾਲ ਦਿਲ ਵਟਾਉਣ ਦੀ, ਜ਼ਾਲਮਾ।
ਯਾਰ ਇਹ ਪਹਿਲੀ ਵਾਰ ਪੜ੍ਹਦਾ।
ਚੜ੍ਹਦੀ ਉਮਰੇ ਦਿਲ ਟੁੱਟੀ ਜਾਂਦੀ ਹੈ ਬਾਈ।
ਹੌਲੀ ਹੌਲੀ।
ਮੈਂ ਤਾਂ ਕਦੇ ਕਮੈਂਟ ਪੜ੍ਹੇ ਨਹੀਂ, ਸਿਰੇ ਹੀ ਕਮੈਂਟ ਆਉਂਦੇ ਹੁੰਦੇ ਬਈ।
ਬਾਈ ਕਮੈਂਟ ਪੜ੍ਹਿਆ ਕਰ, ਅੱਜ ਕੱਲ੍ਹ ਤਾਂ ਫੋਟੋ ਵੀਡੀਓ ਦੇਖਣ ਦਾ ਓਨਾ ਨਜ਼ਾਰਾ ਨਹੀਂ ਹੁੰਦਾ ਜਿੰਨਾ ਕਮੈਂਟ ਪੜ੍ਹਨ
ਲੱਗਦਾ ਤੇਰਾ ਤਾਏ ਦਾ ਕਹਿੰਦਾ ਨਰੇਗਾ ਚ ਨਾਂ ਨਹੀਂ ਆਇਆ। ਆ ਦੇਖੀ, ਆ ਦੇਖੀ ਦਿਨ ਲਾਇਆ। ਉਹ ਹੁੱਕੀ ਵਰਗਾ ਮੂੰਹ ਕਰਦਾ।
ਹੌਲੀ ਭੈਣ ਦੇ।
ਹੌਲੀ ਭੈਣ ਦੇ ਜੀ ਗੱਲ ਪਈ।
ਹੌਸਲਾ ਰੱਖ ਬਾਬਾ, ਆਤਮ ਹੱਤਿਆ ਕਰ ਲੈ। ਪੈਨਸ਼ਨ ਨਹੀਂ ਆਈ ਕਹਿੰਦਾ ਬਾਬੇ ਦੀ।
ਕੀ ਗੱਲ ਹੋ ਗਈ ਬਾਪੂ ਜੀ?
ਹਾਂ, ਬਾਹਲੀ ਤਗੜੀ ਸੀ ਭੈਣ। ਇਹਨੂੰ ਯਾਰ ਘਰੇ ਨਹੀਂ ਕਹਿੰਦੇ ਕੁੰਦੇ ਕੁਛ।
ਭੈਣ ਚੋਦ ਕਮੈਂਟ ਬੰਦਾ।
ਹਾਂ, ਹੁਣ ਕਰਿਆ ਨਹੀਂ, ਪਹਿਲਾਂ ਤਾਂ ਚੱਲਦੇ ਸੀ ਤੇ।
ਆ ਕੀ ਕਰ ਗਈ ਬੈਰ ਦੇ ਮੁੰਡਾ ਡੋਚ।
ਕੁੱਟ ਮਾਰਨ ਤੋਂ ਬਾਅਦ ਡਿੱਗੇ ਹੋਏ ਵੀ ਤੋਂ ਬਣਿਆ ਹੋਇਆ ਬੱਬੂ। ਕਿੱਡਾ ਡੂੰਘਾ ਕਰਕੇ ਲਿਖਿਆ।
ਇਹਦੇ ਕਮੈਂਟ ਵੀ ਘੈਂਟ ਹੋਣਗੇ।
ਮੇਰੀ ਗੱਲ ਸੁਣ, ਕਹਿੰਦਾ ਉਹ ਯਾਰ, ਕਹਿੰਦਾ ਕਿਉਂ ਸੰਗ ਚੜਾਈ ਜਾਂਦਾ?
ਇਹਨੇ ਖਾਸਤਾ ਪੜਿਆ ਬੱਬੂ।
ਕਹਿੰਦਾ ਇਸ ਉਮਰ ਤੇ ਹੱਡ ਟੁੱਟ ਜਾਂਦੇ ਨੇ, ਦਿਲ ਨਹੀਂ। ਕਹਿੰਦਾ ਇਸ ਉਮਰ ਤੇ ਹੱਡ ਟੁੱਟ ਜਾਂਦੇ, ਕਹਿੰਦਾ ਦਿਲ ਨਹੀਂ ਟੁੱਟਦੇ। ਤੇਰਾ ਹੀ
ਸਰਤਾਜ ਟੱਟੀ ਲੱਗਣ ਤੋਂ ਬਾਅਦ।
ਹੱਲ ਓਏ ਤੇਰਾ ਫੋਨ ਭਰਾਵਾ।
ਪੜਿਆ ਕਰ।
ਮੈਂ ਤਾਂ ਅੱਜ ਦੇਖਿਆ।
ਆਹ ਦੇਖ, ਕਹਿੰਦਾ ਸਰਤਾਜ ਟੱਟੀ ਲੱਗਣ ਤੋਂ ਬਾਅਦ।
ਇਹ ਤਾਂ ਵਿੱਚ ਹੋਰ ਵੀ ਬੜਾ ਸਿਰਾ ਸਿਰਾ ਹੁੰਦਾ।